ਬਈ ਇੱਕ ਵਾਰੀ ਅਸੀਂ ਕਲਾਸ ਵਿੱਚ ਬੈਠੇ ਸੀ, ਮਾਸਟਰ ਜੀ ਬੈਠੇ ਸੀ, ਅਖਬਾਰ ਪੜ੍ਹ ਰਹੇ ਸੀ। ਅਸੀਂ ਸਾਰੇ ਨਿਆਣੇ ਬੜਾ ਉੱਚੀ ਉੱਚੀ ਰੌਲਾ ਪਾ ਰਹੇ ਸੀ। ਮਾਸਟਰ ਜੀ ਕਹਿਣ ਲੱਗੇ, "ਓਏ, ਚੁੱਪ ਕਰਕੇ ਬਹਿ ਜਾਓ, ਨਹੀਂ ਤਾਂ ਮੈਂ ਤੁਹਾਨੂੰ ਸਜ਼ਾ ਦੇ ਦੇਵਾਂਗਾ।" ਬੱਚੇ ਸਾਰੇ ਚੁੱਪ ਹੋ ਗਏ। ਅਸੀਂ ਥੋੜ੍ਹੀ ਦੇਰ ਬਾਅਦ ਅਸੀਂ ਸਾਰੇ ਬੱਚਿਆਂ ਨੇ ਫਿਰ ਉੱਚੀ ਉੱਚੀ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮਾਸਟਰ ਜੀ ਨੂੰ ਗੁੱਸਾ ਆਇਆ। ਮਾਸਟਰ ਜੀ ਕਹਿੰਦੇ, "ਓਏ, ਸਾਰੀ ਕਲਾਸ ਖੜ੍ਹੀ ਹੋ ਜਾਓ, ਹੱਥ ਉੱਪਰ ਕਰ ਲਓ।" ਅਸੀਂ ਸਾਰੇ ਜਣਿਆਂ ਨੇ ਹੱਥ ਉੱਪਰ ਕਰ ਲਏ, ਸਾਰੀ ਕਲਾਸ ਖੜ੍ਹੀ ਹੋ ਗਈ। ਮੈਂ ਬੈਠਾ ਰਿਹਾ, ਪਰ ਆਪਣੇ ਹੱਥ ਉੱਪਰ ਖੜ੍ਹੇ ਕਰ ਲਏ। ਮਾਸਟਰ ਜੀ ਨੇ ਮੈਨੂੰ ਜਦੋਂ ਦੇਖਿਆ, ਆ ਕੇ ਕਹਿੰਦੇ, "ਸਤਨਾਮ, ਤੂੰ ਆਪਣੇ ਹੱਥ ਖੜ੍ਹੇ ਉੱਪਰ ਕਰ ਲਏ, ਤੂੰ ਖੜ੍ਹਾ ਕਿਉਂ ਨਹੀਂ ਹੋਇਆ? ਤੈਨੂੰ ਕਿਆ ਬਿਮਾਰੀ ਹੈ? ਖੜ੍ਹਾ ਹੋ।" ਮੈਂ ਕਿਹਾ, "ਮਾਸਟਰ ਜੀ, ਮੈਂ ਖੜ੍ਹਾ ਨਹੀਂ ਹੋ ਸਕਦਾ।" ਕਹਿੰਦੇ, "ਕਿਆ ਗੱਲ?" ਮੈਂ ਕਿਹਾ, "ਮਾਸਟਰ ਜੀ, ਗੱਲ ਇਸ ਤਰ੍ਹਾਂ ਹੈ, ਮੇਰੀ ਬਾਹਾਂ ਦੇ ਵਿੱਚ ਤਾਂ ਪਾਵਰ ਹੈਗੀ ਆ, ਪੂਰਾ ਕਰੰਟ ਹੈ, ਮੈਂ ਬਾਹਾਂ ਉੱਪਰ ਖੜ੍ਹੀਆਂ ਕਰ ਲਈਆਂ, ਪਰ ਮੇਰੀ ਬਾਹਾਂ ਤੋਂ ਥੱਲੇ ਵਾਲੀ ਮੰਜ਼ਿਲ ਦਾ ਫਿਊਜ਼ ਉੜ ਗਿਆ ਜੀ, ਇਸ ਕਰਕੇ ਮੈਂ ਖੜ੍ਹਾ ਨਹੀਂ ਹੋ ਸਕਦਾ।"
<laughs> No, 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 no. <laughs>